ਹਾਲ ਚਾਲ ਹੈ ਦੋਸਤੋ? ਪਹਿਲਗਾਮ ਅਟੈਕ ਤੋਂ ਬਾਅਦ, ਉਸ ਤੋਂ ਪੰਦਰਾਂ ਦਿਨ ਬਾਅਦ ਪਾਕਿਸਤਾਨ ਤੇ ਅਟੈਕ ਕੀਤਾ ਗਿਆ ਇੰਡੀਆ ਵੱਲੋਂ ਤੇ ਬਹੁਤ ਵਧੀਆ ਕਾਰਵਾਈ ਸੀ, ਸਾਰੇ ਪਾਸੇ ਪ੍ਰਸ਼ੰਸਾ ਹੋ ਰਹੀ ਹੈ ਇੰਡੀਅਨ ਸਰਕਾਰ ਦੀ, ਕਿਉਂਕਿ ਇੱਕ ਤਾਂ ਆਪਾਂ ਬੇਗੁਨਾਹ ਲੋਕਾਂ ਤੇ ਕੋਈ ਅਟੈਕ ਨਹੀਂ ਕੀਤਾ ਤੇ ਨਾ ਹੀ ਆਰਮੀ ਤੇ ਕੀਤਾ ਜਾਂ ਉੱਥੋਂ ਦੀ ਫੌਜ ਤੇ ਕੀਤਾ। ਆਪਾਂ ਨੂੰ ਜਿਨ੍ਹਾਂ ਨੇ ਆਪਾਂ ਨੂੰ ਨੁਕਸਾਨ ਪਹੁੰਚਾਇਆ, ਆਪਾਂ ਉਹਨਾਂ ਨੂੰ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਵੱਧ ਮਰੇ, ਘੱਟ ਮਰੇ ਜਾਂ ਕਿੰਨੇ ਕੁ ਬਚ ਗਏ ਹੋਰ, ਉਹ ਇੱਕ ਅਲੱਗ ਅਲੱਗ ਵਿਸ਼ਾ ਹੈ। ਪਰ ਅੱਜ ਮੈਂ ਗੱਲ ਕਰਨੀ ਚਾਹੁੰਦਾ ਪਾਕਿਸਤਾਨੀ ਐਕਟਰ, ਐਕਟਰਸ, ਆਰਟਿਸਟਾਂ ਬਾਰੇ। ਵੈਸੇ ਤਾਂ ਤੁਸੀਂ ਪਿੱਛੇ ਜੇ ਇਫਤਿਕਾਰ ਠਾਕੁਰ, ਜਿਹੜਾ ਪੰਜਾਬੀ ਫਿਲਮਾਂ 'ਚ ਅਮਰਿੰਦਰ ਗਿੱਲ ਦੀਆਂ ਫਿਲਮਾਂ 'ਚ ਆਉਂਦਾ ਹੁੰਦਾ ਹੈ, ਉਸ ਦੀ ਵੀਡੀਓ ਦੇਖੀ ਹੈ। ਕਹਿੰਦਾ ਸੀ ਜਿੱਧਰ ਦੀ ਮਰਜ਼ੀ ਆਵੇ ਫੌਜ, ਪਾਣੀ ਰਾਸਤੇ ਆਵੇ, ਹਵਾ ਰਸਤੇ ਆਵੇ, ਬਾਰਡਰ ਦੇ ਰਾਹੀਂ ਆਵੇ, ਅਸੀਂ ਉਹਨੂੰ ਇੱਦਾਂ ਕਰ ਦਿਆਂਗੇ, ਅਸੀਂ ਉਹਨੂੰ ਠੋਕ ਦਿਆਂਗੇ। ਤੇ ਉਹ ਉੱਥੋਂ ਪਤਾ ਲੱਗ ਹੀ ਗਿਆ ਸੀ ਵੀ ਉਹ ਕਿੰਨਾ ਕੁ ਪੰਜਾਬ ਜਾਂ ਇੰਡੀਆ ਨੂੰ ਚਾਹੁੰਦਾ ਹੈ। ਸਿਰਫ ਉਹ ਆਉਂਦੇ ਇੱਧਰ ਪੈਸੇ ਕਮਾਉਣ ਦੇ ਲਈ। ਚਲ ਉਹਦੀ ਗੱਲ ਵੀ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਗੱਲ ਕਰਦੇ ਹਾਂ ਉੱਥੋਂ ਦੇ ਮਸ਼ਹੂਰ ਮਸ਼ਹੂਰ ਕਲਾਕਾਰਾਂ ਨੇ ਇਸ ਹਮਲੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਿੱਦਾਂ ਦੇ ਪੋਸਟ ਕੀਤੇ। ਮਾਹਿਰਾ ਖਾਨ,
ਹਾਨੀਆ ਆਮਿਰ ਉਸ ਹੀਰੋਇਨ ਦਾ ਨਾਂ, ਮੈਂ ਭੁਲੇਖੇ ਨਾਲ ਮਾਹਿਰਾ ਖਾਨ ਕਹਿ ਗਿਆ ਸੀ ਵੀਡੀਓ 'ਚ, ਇਹ ਨੋਟ ਰੱਖਿਓ।
ਜੋ ਤੋਂ ਕਾਫੀ ਜ਼ਿਆਦਾ ਮਸ਼ਹੂਰ ਹੈ, ਦਲਜੀਤ ਦੀ ਹੀਰੋਇਨ ਵੀ ਬਣਨ ਵਾਲੀ ਸੀ ਤੇ ਕਾਫੀ ਇੱਧਰ ਫਿਲਮਾਂ 'ਚ ਉਹਨੇ ਬਾਲੀਵੁੱਡ 'ਚ ਐਂਟਰੀ ਲੈਣੀ ਸੀ। ਉਹਨਾਂ ਨੇ ਇਸ ਮਤਲਬ ਸਾਰੇ ਹਮਲੇ ਨੂੰ ਬਹੁਤ ਗਲਤ ਤੇ ਕਾਇਰਾਨਾ ਭਰਪੂਰ ਤੇ ਥੋੜ੍ਹੇ ਜਿਹੇ ਔਖੇ ਸ਼ਬਦ ਹੀ ਵਰਤੇ ਆ, ਕਿਉਂਕਿ ਉੱਥੋਂ ਦੇ ਲੋਕਾਂ ਨੇ ਉਸ ਨੂੰ ਟਰੋਲ ਬਹੁਤ ਕਰਤਾ ਸੀ। ਉਹ ਕਹਿੰਦੇ ਸੀ ਵੀ ਹੁਣ ਬੋਲ ਕੇ ਵੀ ਇੰਨਾ ਚਾਪ ਚਾਪਲੂਸੀ ਕਰੇਂਗੀ ਤੂੰ ਵੀ ਇੰਡੀਅਨ ਐਕਟਰਾਂ ਦੀ, ਕਿਉਂ ਕਿਉਂਕਿ ਉੱਥੇ ਤੂੰ ਬਾਲੀਵੁੱਡ 'ਚ ਜਾਣਾ, ਤਾਂ ਕਰਕੇ ਤਾਂ ਉਸ ਨੂੰ ਕਾਫੀ ਮਤਲਬ ਆਪਣਾ ਕਰਨਾ ਪਿਆ। ਮੈਂ ਉਹਦਾ ਪੱਖ ਨਹੀਂ ਲੈਂਦਾ ਗਾ। ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੇ ਕਲਾਕਾਰ ਉੱਧਰੋਂ ਕੋਈ ਇੱਧਰ ਹਮਲਾ ਹੁੰਦਾ ਹੈ ਜਾਂ ਕੁਛ ਵੀ ਹੁੰਦਾ ਪਾਕਿਸਤਾਨ ਦਾ, ਉਹਨਾਂ ਵਿਰੋਧ ਨਹੀਂ, ਵਿਰੋਧ ਦਾ ਭਰਪੂਰ ਕੁਛ ਕੁ ਕਲਾਕਾਰਾਂ ਨੂੰ ਛੱਡ ਕੇ ਵੀ ਬਿਆਨ ਨਹੀਂ ਦਿੰਦੇ ਗੇ। ਸਾਰਾ ਕੁਝ ਦੇਖ ਕੇ ਵੀ ਕਿਸੇ ਨੂੰ ਦੁੱਖ ਨਾ ਲੱਗੇ, ਇੱਕ ਸੌਫਟਲੀ ਜਿਹਾ ਬਿਆਨ ਦਿੰਦੇ ਆ। ਮੈਂ ਤੁਹਾਨੂੰ ਨਾ ਸਾਰਿਆਂ ਦੀ ਸਕਰੀਨਸ਼ਾਟ ਇੱਥੇ ਲਾ ਦੂੰਗਾ, ਪੜ੍ਹ ਲਿਓ ਤੇ ਕਿੱਦਾਂ ਉਹਨਾਂ ਨੇ ਖੁੱਲ੍ਹ ਕੇ ਬੇਬਾਕ ਮਤਲਬ ਬਿਆਨ ਦਿੱਤੇ ਆ। ਦੂਸਰਾ ਫਵਾਦ ਖਾਨ, ਤੇ ਪਿੱਛੇ ਜੇ ਆਪਣੇ ਬਹੁਤ ਸਾਰੀਆਂ ਫਿਲਮਾਂ ਉਹਨੇ ਕੀਤੀਆਂ ਤੇ ਉਸਨੇ ਵੀ ਬਹੁਤ ਹੈਰਾਨੀਜਨਕ ਜਿਹਾ ਬਿਆਨ ਦਿੱਤਾ ਹੈ ਆਪਣੇ ਇੰਡੀਆ ਦੇ ਵਿਰੁੱਧ। ਚਲੋ ਉਹ ਤਾਂ ਹਰੇਕ ਦੇਊਗਾ ਹੀ, ਕਿਉਂਕਿ ਜੋ ਆਪਣੇ ਆਪ ਦੇ ਦੇਸ਼ 'ਤੇ ਕੋਈ ਹਮਲਾ ਕਰੂਗਾ ਤਾਂ ਦੇਊਗਾ, ਪਰ ਉਸਨੂੰ ਸੌਫਟ ਤਰੀਕੇ ਨਾਲ ਥੋੜ੍ਹਾ ਜਿਹਾ ਸ਼ਬਦਾਂ 'ਚ ਹੇਰ ਫੇਰ ਕਰਕੇ ਵੀ ਬਿਆਨ ਦੇ ਸਕਦੇ ਸੀ। ਤੀਸਰਾ ਮਾਹਿਰਾ ਖਾਨ, ਉਹਨਾਂ ਦਾ ਬਿਆਨ ਥੋੜ੍ਹਾ ਜਿਹਾ ਮੈਨੂੰ ਅਟਪਟਾ ਲੱਗਿਆ, ਕਿਉਂਕਿ ਉਹਨਾਂ ਨੇ ਇੱਕ ਨਾਲ ਪਿੱਛੇ ਜੇ ਨਾ ਇੰਟਰਵਿਊ ਦੌਰਾਨ ਇਹ ਵੀ ਆਖਿਆ ਸੀ ਵੀ ਇੰਡੀਆ ਦੇ ਵਿੱਚੋਂ ਮੈਂ ਬਚ ਕੇ ਭੱਜੀ ਸੀ। ਜੇ ਉਹ ਇੱਥੋਂ ਬਚ ਕੇ ਭੱਜੀ ਸੀ ਤਾਂ ਇੱਥੇ ਫਿਰ ਕੰਮ ਕਰਨ ਕਿਉਂ ਆਉਂਦੀ ਸੀ? ਕਿੰਨੀਆਂ ਫਿਲਮਾਂ 'ਚ ਉਹ ਆਈ ਹੈ। ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਫੇਰ ਵੀ ਜੇ ਹੁਣ ਵੀ ਅੱਜ ਵੀ ਸਾਰਾ ਕੁਝ ਸਹੀ ਹੋ ਜੇ ਨਾ, ਇੰਡੀਆ ਪਾਕਿਸਤਾਨ ਦੀ ਜੰਗ ਨਾ ਲੱਗੇ, ਸਾਰਾ ਕੁਝ ਸਹੀ ਹੋ ਜੇ, ਤੇ ਆਪਣੇ ਬਾਲੀਵੁੱਡ ਵਾਲੇ ਬਾਹਾਂ ਖਿਲਾਰ ਕੇ ਉਹਦਾ ਸਵਾਗਤ ਕਰਨਗੇ ਪਾਕਿਸਤਾਨੀ ਕਲਾਕਾਰਾਂ ਦਾ। ਇਹਨਾਂ ਨੂੰ ਸਮਝ ਨਹੀਂ ਆਉਂਦੀ ਗੀ, ਹੋਰ ਸਾਰੇ ਸਮਝ ਜਾਣਗੇ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਨੇ ਉਹਨਾਂ ਦੇ ਆ ਤੁਸੀਂ ਪੜ੍ਹ ਕੇ ਦੇਖਿਓ ਬਿਆਨ ਕਿੱਦਾਂ ਦੇ ਆ, ਠੋਕ ਠੋਕ ਕੇ ਉਹਨਾਂ ਨੇ ਸ਼ਬਦਾਂ ਦੀ ਚੋਣ ਕੀਤੀ ਹੈ। ਹਾਂ, ਸਕ੍ਰਿਪਟ ਸਾਰਿਆਂ ਦੀ ਇੱਕੋ ਜਿਹੀ ਲੱਗਦੀ ਹੈ, ਜਿਵੇਂ ਕਿਸੇ ਨੇ ਉਹਨਾਂ ਨੂੰ ਫਾਰਵਰਡ ਕੀਤੀ ਹੁੰਦੀ ਹੈ ਤੇ ਉਹੀ ਇਹਨਾਂ ਨੇ ਅਗਾਂਹ ਆਪਣੇ ਹੋਮ ਪੇਜ ਤੇ ਲਗਾਤੀ ਹੁੰਦੀ ਹੈ। ਇੱਦਾਂ ਦਾ ਥੋੜ੍ਹਾ ਜਿਹਾ ਮਹਿਸੂਸ ਜ਼ਰੂਰ ਹੁੰਦਾ ਹੈ। ਬਾਕੀ ਤੁਹਾਨੂੰ ਪਤਾ ਹੋਵੇ, ਇੱਕ ਕਾਫੀ ਟਾਈਮ ਪਹਿਲਾਂ ਨਾ ਸਨਮ ਤੇਰੀ ਕਸਮ ਫਿਲਮ ਆਈ ਸੀ, ਉਦੋਂ ਤਾਂ ਉਹ ਹਿੱਟ ਨਹੀਂ ਹੋਈ ਸੀ ਤੇ ਹੁਣ ਉਹ ਦੁਬਾਰਾ ਰਿਲੀਜ਼ ਜਦੋਂ ਕੀਤਾ, ਉਹਨੂੰ ਦੁਬਾਰਾ ਰਿਲੀਜ਼ ਕੀਤਾ ਤੇ ਉਹ ਪੱਚੀ ਤੀਹ ਕਰੋੜ ਰੁਪਈਆ ਦੁਬਾਰਾ ਕ- ਮਤਲਬ ਕਮਾ ਗਈ ਸੀ ਉਹ ਫਿਲਮ। ਤੁਸੀਂ ਇਹ ਹਿਸਾਬ ਲਾ ਲਓ, ਉਹਦੇ ਵਿੱਚ ਹਰਸ਼ਵਰਧਨ ਰਾਣੇ ਸੀਗਾ ਜਿਹੜਾ ਹੀਰੋ ਤੇ ਹੀਰੋਇਨ ਸੀ ਪਾਕਿਸਤਾਨੀ, ਤੇ ਇੰਨਾ ਕੁ ਆਪਣੇ ਲੋਕਾਂ ਦੇ ਵਿੱਚ ਕਰੇਜ ਆ ਪਾਕਿਸਤਾਨੀ ਕਲਾਕਾਰਾਂ ਦਾ। ਤੇ ਬਾਕੀ ਰਹੀ ਗੱਲ ਪੰਜਾਬੀ ਕਲਾਕਾਰਾਂ, ਮਤਲਬ ਕਲਾਕਾਰਾਂ ਦੀ, ਉਹ ਤੁਸੀਂ ਦੇਖਦੇ ਹੀ ਹੋ, ਪੰਜਾਬੀ ਕਮਾਉਂਦੇ ਉਹ ਪੰਜਾਬੀ ਫਿਲਮਾਂ ਤੋਂ ਹੈ। ਬਾਕੀ ਜੋ ਆਪਣੇ ਵੀ ਜੋ ਪੰਜਾਬੀ ਕਲਾਕਾਰ ਹੈ, ਉਹਨਾਂ ਨੂੰ ਵੀ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਉਹ ਪੰਜਾਬ ਦੇ ਹੈ, ਕਿਉਂਕਿ ਉਹ ਕੋਈ ਕੈਨੇਡੀਅਨ ਸਿਟੀਜ਼ਨ ਹੈ, ਕੋਈ ਅਮਰੀਕਨ ਸਿਟੀਜ਼ਨ ਹੈ। ਤੇ ਚਲੋ ਉਹ ਤਾਂ ਪਾਕਿਸਤਾਨ ਵਾਲੇ ਪਾਕਿਸਤਾਨੀ ਸਿਟੀਜ਼ਨ ਵੀ ਉਹ ਅਮਰੀਕਨ ਸਿਟੀਜ਼ਨ ਜਾਂ ਕੈਨੇਡੀਅਨ ਸਿਟੀਜ਼ਨ ਜਾਂ ਹੋ ਗਏ, ਉਹ ਤਾਂ ਸੇਮ ਹੀ ਹੋ ਗਏ। ਉਹਨਾਂ ਦਾ ਉਹਨਾਂ ਨੂੰ ਜੇ ਰੱਖਣਾ ਤਾਂ ਉਹਨਾਂ ਦੇ ਬਰਾਬਰ ਰੱਖੋ, ਨਹੀਂ ਤਾਂ ਫਿਰ ਛੱਡੋ ਵਿਰੋਧ ਕਰਨਾ। ਵਿਰੋਧ ਕਰਨਾ ਤਾਂ ਸਾਰਿਆਂ ਦਾ ਕਰੋ, ਕਿਉਂਕਿ ਪੈਸੇ ਤਾਂ ਉਹ ਵੀ ਉੱਧਰ ਹੀ ਲੈ ਕੇ ਆਉਂਦੇ। ਹਾਂ, ਜੇ ਉਹ ਇੰਡੀਆ ਦੇ ਵਿੱਚ ਇੰਡੀਆ ਦੇ ਲੋਕਾਂ ਨੂੰ ਕੰਮ ਦਿੰਦੇ ਆ, ਇੰਡੀਆ ਦੇ ਕਲਾਕਾਰਾਂ ਨੂੰ ਕੰਮ ਦਿੰਦੇ ਆ, ਫੇਰ ਥੋੜ੍ਹਾ ਜਿਹਾ ਉਹਨਾਂ ਨਾਲ ਇਨਸਾਫ ਕਰਨਾ ਬਣਦਾ ਹੈ, ਫਿਰ ਉਹਨਾਂ ਦੀਆਂ ਫਿਲਮਾਂ ਵੀ ਦੇਖਣੀਆਂ ਬਣਦੀਆਂ। ਨਹੀਂ ਤਾਂ ਫਿਰ ਬਾਈਕਾਟ ਕਰੋ, ਕਰਨਾ ਤਾਂ ਚੱਜ ਨਾਲ ਕਰੋ, ਅੱਧ ਵਿਚਾਲਾ ਜਿਹਾ ਨਾ ਕਰੋ। ਇਹ ਨਹੀਂ ਵੀ ਤੁਹਾਨੂੰ ਉਹ ਕਿਸੇ ਕਈ ਪੱਤਰਕਾਰ ਮੈਂ ਦੇਖਿਆ ਆਪਣੇ ਇਹੋ ਜਿਹੇ ਜਰਨਲਿਸਟ ਹੈ, ਕਿਸੇ 'ਤੇ ਮੈਂ ਇਲਜ਼ਾਮ ਨਹੀਂ ਲਾਉਂਦਾ, ਪਰ ਉਹ ਥੋੜ੍ਹਾ ਜਿਹਾ ਸੌਫਟ ਸਪੋਕਨ ਗੱਲ ਕਰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਸੱਦਿਆ ਜਾਂਦਾ ਪ੍ਰੋਗਰਾਮਾਂ 'ਚ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਉੱਧਰਲੇ ਪਾਕਿਸਤਾਨ ਵਾਲੇ ਵੀ ਕਰਦੇ ਆ ਉਹਨਾਂ ਨੂੰ ਸਨਮਾਨਿਤ, ਫਿਰ ਉਹਨਾਂ ਨੂੰ ਬੋਲਣ ਦਾ ਉਹ ਰਹਿੰਦਾ ਨਹੀਂ। ਉਹ ਕੋਈ ਮੇਰੇ ਵਰਗਾ ਤਾਂ ਹੈ ਨਹੀਂ ਵੀ ਸਿੱਧਾ ਚੱਲੂਗਾ, ਕਿਉਂ ਆਪਾਂ ਕਿਹੜਾ ਕਿਸੇ ਦਾ ਸਨਮਾਨ ਲੈਣਾ ਜਾਂ ਇਨਾਮ ਲੈਣਾ ਜਾਂ ਅਵਾਰਡ ਲੈਣਾ। ਛੋਟਾ ਜਿਹਾ ਚੈਨਲ ਹੈ, ਅਸੀਂ ਕਿਸੇ ਤੋਂ ਕੁਛ ਵੀ ਨਹੀਂ ਲੈਣਾ ਗਾ ਤੇ ਠੋਕ ਕੇ ਰੱਖਾਂਗੇ ਮੰਜੀ ਸਾਰਿਆਂ ਦੀ। ਦੂਜੀ ਗੱਲ, ਅੱਜ ਲਾਹੌਰ ਦੇ ਵਿੱਚ ਬਲਾਸਟ ਤੇ ਤਿੰਨ ਬਲਾਸਟ ਲਗਾਤਾਰ ਹੋਏ ਆ ਅੱਗੜ ਪਿੱਛੜ, ਤੇ ਉਹਨਾਂ ਨੇ ਹਜੇ ਤੱਕ ਨੁਕਸਾਨ ਦੀ ਕੋਈ ਪੁਸ਼ਟੀ ਤਾਂ ਕੀਤੀ ਨਹੀਂ। ਬਾਕੀ ਦੁੱਖ ਹੈ ਜਿਹੜਾ ਕੱਲ੍ਹ ਗੁਰਦੁਆਰੇ 'ਤੇ ਫਾਇਰਿੰਗ ਹੋਈ ਹੈ ਤੇ ਉੱਥੇ ਵੀ ਦਸ ਲੋਕਾਂ ਦੀ ਕਹਿੰਦੇ ਮਤਲਬ ਹੋ ਹਲਾਕ ਹੋ ਚੁੱਕੇ ਹੈ, ਕੁਛ ਜ਼ਖਮੀ ਹੈ, ਤੇ ਪਾਕਿਸਤਾਨ ਇੱਦਾਂ ਦੇ ਕਾਇਰਾਨਾ ਹਮਲਾ ਕਰਦੇ ਰਹੂਗਾ। ਬਾਕੀ ਰਹੀ ਗੱਲ ਤਾਲਿਬਾਨ ਦੀ, ਪਾਕਿਸਤਾਨ ਨੇ ਬਹੁਤ ਜ਼ਿਆਦਾ ਪ੍ਰਤੀਕਿਰਿਆ ਤਾਲਿਬਾਨ ਬਾਰੇ ਆਪਦੇ ਚੈਨਲਾਂ 'ਤੇ ਦਿੱਤੀ ਹੈ, ਉਹਨਾਂ ਨੂੰ ਭੜਕਾਉਣ ਦੀ ਪੂਰੀ ਉਕਸਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹ ਇੰਡੀਆ ਦੇ ਵਿਰੁੱਧ ਕੋਈ ਬਿਆਨ ਦੇਣ। ਹਜੇ ਤੱਕ ਉਹਨਾਂ ਨੇ ਇੰਡੀਆ ਦੇ ਵਿਰੁੱਧ ਕੋਈ ਬਿਆਨ ਨਹੀਂ ਦਿੱਤਾ। ਉਹਨਾਂ ਨੇ ਆਖਿਆ ਵੀ ਜਿੱਦਾਂ ਪਾਕਿਸਤਾਨ ਨੇ ਉਹਨਾਂ ਨਾਲ ਕੀਤਾ, ਉਸੇ ਤਰ੍ਹਾਂ ਮਤਲਬ ਇੰਡੀਆ ਨੇ ਉਹਨਾਂ ਨਾਲ ਕਰਤਾ। ਤੇ ਬਾਕੀ ਵੱਖ-ਵੱਖ ਦੇਸ਼ਾਂ ਦੀ ਪ੍ਰਤੀਕਿਰਿਆ ਮੈਂ ਤੁਹਾਨੂੰ ਕੱਲ੍ਹ ਵਾਲੇ ਵੀਡੀਓ 'ਚ ਦੱਸ ਹੀ ਦਿੱਤੀ ਸੀ। ਅੱਜ ਲਈ ਇੰਨਾ ਹੀ, ਜੋ ਕਿ ਨਵੀਂ ਕੋਈ ਆਊਗੀ ਅਪਡੇਟ ਤੁਹਾਨੂੰ ਜ਼ਰੂਰ ਦੇਵਾਂਗੇ। ਤੇ ਇੱਕ ਕੰਮ ਜ਼ਰੂਰ ਕਰ ਲਓ ਯਾਰ, ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਵੀ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।